ਕਿ ਜਿੱਤ ਕੇ ਵੀ ਲਗਾਤਾਰ ਪ੍ਰਚਾਰ ਚਾਲੂ ਰੱਖਣਾ, ਐਡੀ ਕੀ ਮਜਬੂਰੀ ਹੈ? ਫਲੈਕਸਾਂ ਤੇ ਕੱਲੀ ਆਪਣੀ ਮੂਰਤ ਨਹੀਂ ਦੇਖਣੀ ਚਾਹੀਦੀ, ਸ਼ੀਸ਼ਾ ਵੀ ਦੇਖਣਾ ਜ਼ਰੂਰੀ ਹੈ। ਸਰਕਾਰ ਜੀ, ਸ਼ੀਸ਼ਾ ਵੀ ਦੇਖਣਾ ਜ਼ਰੂਰੀ ਹੈ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਸਾਥੀਓ, ਅੱਜ ਮਾਣਯੋਗ ਸੀਐਮ ਸਾਹਿਬ ਤੇ ਆਮ ਆਦਮੀ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ nawanshahr ਵਿਖੇ AS resort ਵਿੱਚ ਆਉਣਾ ਸੀਗਾ ਔਰ ਯੁੱਧ ਨਸ਼ਿਆਂ ਵਿਰੁੱਧ ਦੀ ਜਿਹੜੀ ਮੁਹਿੰਮ ਆ ਉਹਦਾ ਆਗਾਜ਼ ਕਰਨਾ ਸੀ, ਲੰਗੜੋਏ ਪਿੰਡ ਦੀ ਪੰਚਾਇਤ ਨੂੰ ਮਿਲਣਾ ਸੀ, ਲੇਕਿਨ ਅੱਜ ਉਹ ਨਹੀਂ ਆਏ ਕਿਉਂਕਿ ਤੁਹਾਨੂੰ ਸਾਨੂੰ ਸਾਰਿਆਂ ਨੂੰ ਪਤਾ ਕਿ ਇੱਕ ਤਣਾਅ ਦਾ ਮਾਹੌਲ ਚੱਲ ਰਿਹਾ ਹੈ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ। ਲੇਕਿਨ ਮੈਂ ਤੁਹਾਨੂੰ ਕੁਝ ਤਸਵੀਰਾਂ ਦਿਖਾਣੀਆਂ ਆ। ਤੁਸੀਂ ਦੇਖੋ ਕਿ ਮੇਰੇ ਖਿਆਲ ਸ਼ਹਿਰ ਦਾ ਜਿੱਥੋਂ ਜਿੱਥੋਂ ਭਗਵੰਤ ਮਾਨ ਹੋਣਾ ਨੇ ਤੇ ਕੇਜਰੀਵਾਲ ਹੋਣਾ ਨੇ ਲੰਘਣਾ ਸੀ, ਕੋਈ ਵੀ ਖੰਭਾ, ਕੋਈ ਵੀ ਖਾਲੀ ਥਾਂ ਨਹੀਂ ਛੱਡੀ ਜਿੱਥੇ ਹੱਥ ਜੋੜ ਕੇ ਕੇਜਰੀਵਾਲ ਸਾਹਿਬ ਨਹੀਂ ਖੜੇ ਤੇ ਭਗਵੰਤ ਮਾਨ ਜੀ ਨਹੀਂ ਖੜੇ। ਕੋਈ ਵੀ ਅਜਿਹਾ ਖੰਭਾ ਨਹੀਂ ਹੋਣਾ ਜਿੱਥੋਂ ਜਿੱਥੋਂ ਉਹਨਾਂ ਦਾ ਕਾਫਲਾ ਲੰਘਣਾ ਸੀਗਾ। ਕੋਈ ਵੀ ਅਜਿਹਾ ਖੰਭਾ, ਅਜਿਹੀ ਖਾਲੀ ਥਾਂ, ਚਾਹੇ ਕੋਈ ਮਾਲ ਹੀ ਕਿਉਂ ਨਾ ਹੋਵੇ, ਹਸਪੀਟਲ ਹੀ ਕਿਉਂ ਨਾ ਹੋਵੇ, ਉਹਨਾਂ ਦੇ ਬਾਹਰ ਵੀ ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਹੋਣਾ ਦੀਆਂ ਫਲੈਕਸਾਂ ਲੱਗੀਆਂ। ਉਹ ਵੱਡੀ ਵੀ ਲੱਗੀ ਹੈ, ਵੱਡੇ ਸਾਈਜ਼ 'ਚ ਵੀ ਲੱਗੀ ਹੈ, ਜਿਹੜੀਆਂ ਹਵਾ ਨਾਲ ਡਿੱਗ ਚੁੱਕੀਆਂ। ਔਰ ਅੱਜ ਸਿਰਫ ਇੱਕ ਦਿਨ ਲਈ ਲੱਖਾਂ ਰੁਪਈਆ ਖਰਚ ਦਿੱਤਾ ਗਿਆ ਕਿਉਂਕਿ ਸੈਂਕੜਿਆਂ ਦੀ ਤਾਦਾਦ ਵਿੱਚ ਜਿਹੜੀਆਂ ਫਲੈਕਸਾਂ ਲੱਗੀਆਂ, ਦੇਖੋ ਦੋਏ ਸਾਈਡਾਂ ਤੇ ਲੱਗੀਆਂ। ਮੈਂ ਇਹ ਸਵਾਲ ਪੁੱਛਣਾ ਚਾਹੁੰਦਾ ਕਿ ਕੀ ਅਰਵਿੰਦ ਕੇਜਰੀਵਾਲ ਜੀ ਸ਼ੀਸ਼ਾ ਨਹੀਂ ਦੇਖਦੇ? ਕੀ ਭਗਵੰਤ ਮਾਨ ਜੀ ਸ਼ੀਸ਼ਾ ਨਹੀਂ ਦੇਖਦੇ, ਜੋ ਉਹਨਾਂ ਦੇ ਸਮਰਥਕ ਇੰਨੀਆਂ ਫੋਟੋਆਂ ਲਾ ਲਾ ਕੇ ਉਹਨਾਂ ਨੂੰ ਖੁਸ਼ ਕਰਦੇ ਆ? ਇਹ ਪੈਸਾ ਕਿਹਨੇ ਖਰਚਣਾ? ਸਵਾਲ ਇਹ ਹੈ ਕਿ ਕੀ ਇਹ ਆਮ ਆਦਮੀ ਪਾਰਟੀ ਆਪਣੇ ਫੰਡ ਚੋਂ ਖਰਚਾ ਕਰ ਰਹੀ ਹੈ? ਕੀ ਕੋਈ ਲੀਡਰ ਆਪਣੀ ਜੇਬ ਚੋਂ ਖਰਚਾ ਕਰ ਰਿਹਾ? ਜੇ ਕਰ ਰਿਹਾ ਤਾਂ ਦੱਸੋ, ਨਹੀਂ ਤਾਂ ਲੋਕਾਂ 'ਚ ਤਾਂ ਇਹੀ ਗੱਲ ਹੈ ਕਿ ਸਰਕਾਰ ਦੇ ਖਰਚੇ ਤੋਂ ਆ ਫਲੈਕਸਾਂ ਬਣੀਆਂ ਤੇ ਸਰਕਾਰ ਪੈਸਾ ਕਿੱਥੋਂ ਇਕੱਠਾ ਕਰਦੀ ਹੈ? ਪੈਸਾ ਕਿੱਥੋਂ ਇਕੱਠਾ ਕਰਦੀ ਹੈ? ਉਹ ਸਾਡੀ ਤੁਹਾਡੀ ਜੇਬ ਚੋਂ ਇਕੱਠਾ ਕੀਤਾ ਜਾਂਦਾ ਹੈ। ਤਾਂ ਵੱਡੀ ਗੱਲ ਇਹੀ ਹੈ ਕਿ ਫੋਟੋਆਂ ਲਾ ਕੇ ਕਿਹਨੂੰ ਖੁਸ਼ ਕੀਤਾ ਜਾ ਰਿਹਾ? ਕੀ ਐਦਾਂ ਯੁੱਧ ਨਸ਼ਿਆਂ ਵਿਰੁੱਧ ਕਾਮਯਾਬ ਹੋ ਜੂ? ਔਰ ਉਸ ਤੋਂ ਵੀ ਵੱਡੀ ਗੱਲ ਕਿ 3 ਸਾਲ ਪਹਿਲਾਂ ਕੀ ਯੁੱਧ ਚੱਲਦਾ ਨਹੀਂ ਸੀ ਪਿਆ? ਕਿ ਹਥਿਆਰ ਸਿੱਟੇ ਹੋਏ ਸੀਗੇ? ਆ ਠੇਕੇ ਦੇ ਬਾਹਰ ਵੀ ਫੋਟੋਆਂ ਲੱਗੀਆਂ। ਆਓ ਦੇਖੋ ਵੱਡੀ flex ਇੱਕ, ਯੁੱਧ ਨਸ਼ਿਆਂ ਵਿਰੁੱਧ। ਤਾਂ ਸਵਾਲ ਇਹੀ ਹੈ, ਇਹਨਾਂ ਫਲੈਕਸਾਂ ਦੀ ਲੋੜ ਕੀ ਹੁੰਦੀ ਹੈ? ਕੀ ਇਹ ਰਵਾਇਤੀ ਪਾਰਟੀਆਂ ਨਾਲੋਂ ਵੀ ਅੱਗੇ ਕੰਮ ਨਹੀਂ ਵੱਧ ਗਿਆ? ਮੈਨੂੰ ਯਾਦ ਹੈ ਪਿਛਲੀ ਵਾਰ ਜਦ ਪਿਛਲੀ ਸਰਕਾਰ ਵੇਲੇ ਨਵਜੋਤ ਸਿੰਘ ਸਿੱਧੂ ਕਾਂਗਰਸ ਪਾਰਟੀ ਦੇ ਪ੍ਰਧਾਨ ਬਣੇ ਸਨ ਤਾਂ ਮੈਂ ਇੱਕ ਵੀਡੀਓ ਕੀਤੀ ਸੀ ਕਿ nawanshahr ਤੋਂ ਲੈ ਕੇ ਚੰਡੀਗੜ੍ਹ ਤੱਕ, ਇਧਰੋਂ ਜਲੰਧਰ ਤੱਕ ਉਹਨਾਂ ਦੀਆਂ ਫਲੈਕਸਾਂ ਹੀ ਫਲੈਕਸਾਂ ਲੱਗੀਆਂ ਸੀ, ਤਾਂ ਕੀ ਹਾਲਾਤ ਬਣੇ, ਮੁੜ ਕੇ ਉਹ ਆਪਣੀ ਸੀਟ ਵੀ ਨਾ ਬਚਾ ਸਕੇ ਤੇ ਪ੍ਰਧਾਨਗੀ ਤੋਂ ਵੀ ਅਸਤੀਫਾ ਦੇਣਾ ਪੈ ਗਿਆ। ਕੀ ਐਦਾਂ ਸਰਕਾਰੀ ਖਰਚੇ ਦੇ ਫਲੈਕਸਾਂ ਲਾ ਕੇ ਅਸੀਂ ਲੋਕਾਂ ਦਾ ਦਿਲ ਜਿੱਤ ਸਕਦੇ? ਦਿਖਾ ਇੱਧਰ ਆ ਯਾਰ, ਕੋਈ ਕੋਨਾ ਨਹੀਂ, ਕੋਈ ਇੱਕ ਖੰਭਾ ਨਹੀਂ, ਕੋਈ ਇੱਕ ਖਾਲੀ ਥਾਂ ਨਹੀਂ ਛੱਡੀ। ਐਦਾਂ ਫੋਟੋਆਂ ਲਾ ਕੇ ਅਸੀਂ ਕੀ ਪ੍ਰਚਾਰ ਕਰਨਾ ਚਾਹੁੰਦੇ ਹਾਂ? ਕਿ ਐਦਾਂ ਨਸ਼ਾ ਹਟ ਜੂ? ਕਿ ਐਦਾਂ ਫੋਟੋ ਲਾ ਕੇ ਹੱਥ ਜੋੜ ਕੇ ਲੋਕੀ ਕਹੂਗੇ ਕਿ ਹਾਂ ਬਈ ਫੋਟੋ ਤੇ ਹੱਥ ਜੋੜ ਕੇ ਖੜੇ, ਹੁਣ ਮੈਂ ਨਸ਼ਾ ਨਹੀਂ ਕਰਨਾ, ਮੈਂ ਨਸ਼ਾ ਨਹੀਂ ਵੇਚਣਾ? ਨਹੀਂ, ਜਿਹੜੇ ਨਸ਼ੇ ਕਰਦੇ ਆ ਉਹਨਾਂ ਨੂੰ ਡੱਕਣਾ ਪੈਣਾ। ਇੱਕ ਹੋਰ ਗੱਲ ਬਹੁਤ ਕਹਿੰਦੇ ਆ ਲੀਡਰ ਕਿ ਜੀ ਜਾਂ ਨਸ਼ਾ ਵੇਚਣਾ ਛੱਡ ਦਿਓ ਜਾਂ ਏਰੀਆ ਛੱਡ ਦਿਓ। ਉਹ ਭਾਈ ਉਹ ਰਹਿੰਦੇ ਤਾਂ ਪੰਜਾਬ 'ਚ ਹੀ ਐ। ਜੇ 10 ਕਿਲੋਮੀਟਰ ਦੂਰ ਜਾ ਕੇ ਰਹਿਣ ਲੱਗ ਪਊਗੇ, ਉੱਥੋਂ ਜਾ ਕੇ ਵੇਚਣ ਲੱਗ ਪਊਗੇ, ਤਾਂ ਫਿਰ ਕਿੱਦਾਂ ਪੰਜਾਬ ਦਾ ਸੁਧਾਰ ਹੋਊਗਾ? ਜਿਹੜੇ ਨਹੀਂ ਹਟਦੇ, ਜਿਨ੍ਹਾਂ ਤੇ ਕਈ ਕਈ ਪਰਚੇ ਆ, ਸਿੱਟੋ ਉਹਨਾਂ ਨੂੰ ਅੰਦਰ ਧਾਰਾਵਾਂ ਲਾ ਕੇ। ਤੇ ਜਿਹੜੇ ਉਹਨਾਂ ਦੀ ਪੁਸ਼ਤ ਪਨਾਈ ਕਰਦੇ ਆ, ਜਿਹੜੇ ਉਹਨਾਂ ਨੂੰ ਬਾਹਰ ਕਢਾਉਣ ਲਈ ਜਿਹੜੇ ਉੱਦਮ ਕਰਦੇ, ਉਹਨਾਂ ਨੂੰ ਵੀ ਸਿੱਟੋ ਅੰਦਰ, ਜਿਹੜੇ ਉਹਨਾਂ ਨੂੰ ਤਸਦੀਕ ਕਰਦੇ ਆ। ਆਹ ਲੈ ਦੇਖੋ ਹੁਣ ਉਹ ਖੰਭੇ ਸੈਂਟਰ 'ਚ ਆ ਜਾਓ, ਦਿਖਾਇਆ ਕੀ ਜਾ ਰਿਹਾ, ਕੌਣ ਕਿਹਨੂੰ ਖੁਸ਼ ਕਰ ਰਿਹਾ? ਜੇ ਤਾਂ nawanshahr ਪ੍ਰਸ਼ਾਸਨ ਨੇ ਲਵਾਏ ਆ ਤੇ ਖਰਚਾ ਕਿੱਥੋਂ ਕੀਤਾ? ਤੁਹਾਡੇ ਕੋਲ ਸਟਰੀਟ ਲਾਈਟਾਂ ਜਗਦੀਆਂ ਨਹੀਂ, ਤੁਹਾਡੇ ਕੋਲ ਟ੍ਰੈਫਿਕ ਲਾਈਟਾਂ ਜਗਦੀਆਂ ਨਹੀਂ, ਤੁਹਾਡੇ ਕੋਲ ਲੋਕਾਂ ਨੂੰ ਦੇਣ ਨੂੰ ਹੋਰ ਸੁਵਿਧਾਵਾਂ ਹੈ ਨਹੀਂ। ਜੇ nawanshahr ਪ੍ਰਸ਼ਾਸਨ ਨੇ ਖਰਚਾ ਕੀਤਾ, ਜੇ ਸਰਕਾਰ ਖਰਚਾ ਕਰ ਰਹੀ ਹੈ, ਤਾਂ ਆਪਣੇ ਸਿਰਫ 1-2 ਕਿਲੋਮੀਟਰ ਦੀ ਜਿਹੜੀ ਤੁਸੀਂ ਹੈਲੀਕਾਪਟਰ ਤੋਂ ਉੱਤਰ ਕੇ ਕਾਫਲਾ ਜਾਣਾ ਸੀ, ਕਿ ਇੰਨਾ ਆਪਣੇ ਤੁਹਾਨੂੰ ਚਿਹਰੇ ਨਾਲ ਪਿਆਰ ਹੈ ਕਿ ਤੁਹਾਨੂੰ ਹਰ ਖੰਭੇ ਤੇ ਆਪਣੀ ਤਸਵੀਰ ਚਾਹੀਦੀ ਹੈ? ਇੰਨਾ ਸਾਬਤ ਕੀ ਹੁੰਦਾ? ਇਹਨਾਂ ਨਾਲ ਦਿਲ ਨਹੀਂ ਜਿੱਤਿਆ ਜਾਂਦਾ। ਇਹਨਾਂ ਨਾਲ ਹਰ ਬੰਦੇ ਦੇ ਮਨ 'ਚ ਸਵਾਲ ਆਉਂਦਾ ਕਿ ਇੰਨਾ ਖਰਚਾ ਯਾਰ, ਸਾਡੀ ਜੇਬ 'ਚੋਂ ਇੰਨਾ ਖਰਚਾ ਕਰਦੇ ਆ ਲੀਡਰ, ਕਿ ਆਪਣਾ ਚਿਹਰਾ ਇੰਨਾ ਦੇਖਣ ਦਾ ਸ਼ੌਂਕ ਹੈ? ਤਾਂ ਲੀਡਰਾਂ ਨੂੰ ਇੱਕ ਬੇਨਤੀ ਹੈ, ਆਪਣੇ ਕੋਲ ਇੱਕ ਸ਼ੀਸ਼ਾ ਰੱਖੋ ਜਿਹੜਾ ਤੁਹਾਨੂੰ ਸੱਚ ਦੱਸੇ। ਸੱਚੀਓ ਇਸ ਟਾਈਮ ਪੰਜਾਬ ਮੋਇਆ ਹੋਇਆ ਪਿਆ, ਇਸ ਟਾਈਮ ਪੰਜਾਬ ਦੇ ਬੁਰੇ ਹਾਲਾਤ ਨੇ। ਪੰਜਾਬ ਨੂੰ ਐਡਵਰਟਾਈਜ਼ਮੈਂਟ ਦੀ ਨਹੀਂ, ਪੰਜਾਬ ਨੂੰ ਆਪਣਿਆਂ ਦੀ ਲੋੜ ਹੈ ਜਿਹੜੇ ਪੰਜਾਬ ਦੇ ਹਿੱਤ ਲਈ ਕੰਮ ਕਰਨ। ਆਹ ਇੱਧਰ ਵੀ ਘਰ ਦੇ ਬਾਹਰ ਵੀ ਉਹਦਾ ਕਿੱਡੀ ਕਿ ਯਾਰ ਇਹਨਾਂ ਕੀ ਸ਼ਾਬਾਸ਼ੀ ਦਿੰਦੇ ਆ ਲੀਡਰ, ਮੈਨੂੰ ਸਮਝ ਲੱਗਦੀ। ਮੈਂ ਪੁੱਛਣਾ ਚਾਹੁੰਦਾ, ਆਹ ਲੈ ਆਹ ਸ਼ੋਰੂਮ ਦੇ ਬਾਹਰ ਵੀ ਵੱਡੀ flex. ਮੈਂ ਪੁੱਛਣਾ ਚਾਹੁੰਦਾ, ਆਓ ਬੋਰੇ ਵੀ, ਮੈਂ ਪੁੱਛਣਾ ਚਾਹੁੰਦਾ ਲੋਕਲ ਲੀਡਰਾਂ ਨੂੰ ਵੀ, ਇਕੱਲੀ ਇਸ ਪਾਰਟੀ ਦੇ ਨਾਲ ਨਹੀਂ, ਸਾਰੀਆਂ ਪਾਰਟੀਆਂ ਇੱਦਾਂ ਕਰਦੀਆਂ। ਇੱਦਾਂ ਕੀ ਹੁੰਦਾ ਜਦ ਤੁਸੀਂ ਫਲੈਕਸਾਂ ਲਾ ਦਿੰਦੇ ਆ, ਕਿ ਤੁਹਾਨੂੰ ਥਾਪੜਾ ਦੇ ਕੇ ਜਾਂਦੇ ਆ, ਤੁਹਾਨੂੰ ਕੋਈ ਸੇਬ ਸੂਬ ਫੜਾ ਕੇ ਜਾਂਦੇ ਆ, ਕੋਈ ਫਲ ਫੜਾ ਕੇ ਜਾਂਦੇ ਆ ਕਿ ਆਹ ਫਲ ਖਾ ਲਈ, ਗਾਂਹ ਤੋਂ ਤੇਰੀ ਟਿਕਟ ਪੱਕੀ? ਉਹੀ ਸਵਾਲ ਹੈ ਕਿ ਜੇ ਲੋਕਲ ਪ੍ਰਸ਼ਾਸਨ ਨੇ ਲਗਵਾਈਆਂ, ਲੋਕਲ ਆਪ ਦੇ ਨੁਮਾਇੰਦਿਆਂ ਨੇ ਲਵਾਈਆਂ, ਤਾਂ ਕਿੱਥੋਂ ਖਰਚਾ ਕੀਤਾ? ਜੇ ਸਰਕਾਰ ਨੇ ਖਰਚਾ ਕੀਤਾ ਤਾਂ ਇੱਕ ਦਿਨ ਲਈ ਜਿੱਥੇ ਤੁਸੀਂ ਆਏ ਵੀ ਨਹੀਂ, ਐ ਨਜਾਇਜ਼ ਖਰਚਾ ਕਰੋਗੇ? ਜਿੰਨੇ ਦੀਆਂ ਇੱਥੇ ਫਲੈਕਸਾਂ ਲਵਾਈਆਂ, ਉਨੇ ਦੀ ਕੋਈ ਮਸ਼ੀਨ ਹੀ nawanshahr ਸਿਵਲ ਹਸਪੀਟਲ ਨੂੰ ਦਾਨ ਕਰ ਦਿੰਦੇ, ਕੋਈ nawanshahr ਸਿਵਲ ਹਸਪੀਟਲ ਨੂੰ ਫੰਡ ਦੇ ਦਿੰਦੇ। ਆਹ ITI ਦੇ ਅੰਦਰ ਇੱਥੇ ਹੈਲੀਕਾਪਟਰਾਂ ਕਿੱਡੀਆਂ ਕਿੱਡੀਆਂ ਫਲੈਕਸਾਂ। ਆਹ ITI ਦੇ ਅੰਦਰ ਹੈਲੀਕਾਪਟਰ ਉਤਰਨਾ ਸੀ, ਉਹ ਲੈ ਬਹਿਣਾ ਵੀ ਨਹੀਂ ਸੀ ਉਹਨਾਂ ਨੇ ਇੱਥੇ ਆ ਕੇ। ਉਹ ਲੈ ITI ਦੇ ਅੰਦਰ ਵੀ ਉਹ ਪੌੜੀਆਂ ਦੇ ਉੱਤੇ ਦੇ ਕਿੱਡੀਆਂ ਫਲੈਕਸਾਂ ਲਾਈਆਂ, ਉਹਦੇ ਬਹਿਣਾ ਵੀ ਨਹੀਂ ਉਹਨਾਂ ਨੇ ਇੱਥੇ, ਇੱਕ ਮਿੰਟ ਵੀ ਨਹੀਂ ਰੁਕਣਾ ਸੀ। ਹੈਲੀਕਾਪਟਰ ਉਤਰਨਾ ਸੀ, ਗੱਡੀ 'ਚ ਬਹਿਣਾ ਸੀ, ਇਸ ਰਿਜ਼ੋਰਟ ਜਾਣਾ ਸੀ, ਬਹਿਣਾ ਵੀ ਨਹੀਂ ਸੀ। ਤਾਂ ਵੀ ਦੇਖੋ ਕਿੱਡੀਆਂ ਕਿੱਡੀਆਂ ਫਲੈਕਸਾਂ ਲਾਈਆਂ। ਉਹ ਜਿੰਨੇ ਫਲੈਕਸਾਂ ਦੇ ਖਰਚੇ ਕੀਤੇ, ਉਨੇ ਨਾਲ ਟੋਏ ਪੂਰ ਦਿੰਦੇ ITI ਦੇ। ਤੁਹਾਨੂੰ ਨੌਜਵਾਨ ਬੱਚੇ ਦੁਆਵਾਂ ਦਿੰਦੇ, ਜਿਹੜੇ ਸ਼ਾਮ ਨੂੰ ਲੋਕ ਟਰੈਕ ਤੇ ਆ ਕੇ ਘੁੰਮਦੇ ਆ, ਉਹ ਦੁਆਵਾਂ ਦਿੰਦੇ ਕਿ ਯਾਰ ਟਰੈਕ ਸੁਧਾਰਦਾ ਆਏ ਤਾਂ ਕੋਈ ਭਲਾ ਹੋਇਆ। ਆ ਕਿੱਡੀਆਂ ਕਿੱਡੀਆਂ ਫਲੈਕਸਾਂ, ਇੱਕ ਮਿੰਟ ਲਈ ਵੀ ਨਹੀਂ ਇੱਥੇ ਰੁਕਣਾ ਸੀ। ਹੈਲੀਕਾਪਟਰ ਤੋਂ ਉਤਰਨਾ ਸੀ, ਉਹ 'ਚ ਗੱਡੀ 'ਚ ਬਹਿਣਾ ਸੀ, ਚਲੇ ਜਾਣਾ ਸੀ ਕਾਫਲਾ। ਇੰਨੀ ਆਪਣੇ ਤਸਵੀਰ ਨਾਲ ਪਿਆਰ ਹੋ ਗਿਆ, ਇੰਨਾ ਆਪਣੇ ਚਿਹਰੇ ਨਾਲ ਪਿਆਰ ਹੋ ਗਿਆ, ਇੰਨੀ ਫੋਟੋ ਖੂਬਸੂਰਤ ਆ ਗਈ ਕਿ ਸਾਨੂੰ ਇਹੀ ਦਿਸਣੀ ਚਾਹੀਦੀ ਆ ਕਿ ਇਹ ਰੰਗਲਾ ਪੰਜਾਬ ਹੈ। ਕਿ ਹੁਣ ਨਹੀਂ 1 ਕਿਲੋਮੀਟਰ ਦਾ ਕਾਫਲਾ CM ਦਾ ਤੇ ਪਾਰਟੀ ਸੁਪਰੀਮੋ ਦਾ ਲੋਕਾਂ ਦੀ ਜੇਬ ਦੇ ਉੱਤੇ ਲੱਖਾਂ ਦਾ ਭਾਰ ਪਾਉਂਦਾ। ਆਓ ਦਿਖਾ ਜਰਾ, ਇੱਥੇ ਕਿਹਨੇ ਬਹਿਣਾ, ਕਿਹਨੇ ਤਸਵੀਰਾਂ ਦੇਖਣੀਆਂ? ਕਿ ਨਵੇਂ ਸ਼ਹਿਰ ਦੇ ਬੱਚੇ ਬੱਚੇ ਨੂੰ ਜਾਂ ਬਜ਼ੁਰਗ ਜਵਾਨ ਨੂੰ ਪਤਾ ਨਹੀਂ ਕਿ CM Bhagwant Mann ਕੌਣ ਹੈ, ਅਰਵਿੰਦ ਕੇਜਰੀਵਾਲ ਕੌਣ ਹੈ? ਕੀ ਲੋਕਾਂ ਨੂੰ ਪਤਾ ਨਹੀਂ? ਇਹ ਤਸਵੀਰਾਂ ਲਾ ਕੇ ਮੈਸੇਜ ਕੀ ਜਾਣਾ? ਕੀ ਇਹ ਮਾਰਕੀਟਿੰਗ ਦਾ ਪਾਰਟ ਹੈ? ਮਾਰਕੀਟਿੰਗ ਕੀ ਕਰਨੀ ਹੈ ਜਦ ਤੁਸੀਂ ਆਲਰੇਡੀ ਕਿੰਗ ਹੋ? ਕਿੰਗ ਨੂੰ ਮਾਰਕੀਟਿੰਗ ਦੀ ਕੀ ਲੋੜ? ਇਹ ਸਵਾਲ ਨੇ, ਕਿਉਂਕਿ ਇਹ ਪੈਸੇ ਨਾਲ ਹੋਰ ਭਲਾ ਹੋ ਸਕਦਾ ਸੀ, ਇਹ ਪੈਸੇ ਨਾਲ ਆਹ ਟਰੈਕ ਬਣ ਸਕਦਾ ਸੀ, ਇਹ ਪੈਸੇ ਨਾਲ ਮੈਡੀਕਲ ਦੀ ਕੋਈ ਫੈਸਿਲਿਟੀ ਦਿੱਤੀ ਜਾ ਸਕਦੀ ਸੀ, ਸਿਵਲ ਹਸਪੀਟਲ ਕੋਈ ਮਸ਼ੀਨ ਦਾਨ ਕੀਤੀ ਜਾ ਸਕਦੀ ਸੀ। ਮੈਂ ਇਹ ਤਾਂ ਕਹਿ ਨਹੀਂ ਸਕਦਾ ਕਿ ਰੇਲਵੇ ਰੋਡ ਬਣਾ ਦਿੰਦੇ। ਤਾਂ ਹੁਣ ਇੱਥੋਂ ਲੈ ਕੇ ਇਸ ਰਿਜ਼ੋਰਟ ਤੱਕ ਜਿਹੜਾ ਜਾਣਾ ਸੀ, ਜਿਹੜੇ ਗਏ ਨਹੀਂ, ਉੱਥੇ ਲੱਖਾਂ ਰੁਪਈਆ ਖਰਚ ਦਿੱਤਾ। ਕੀ ਇਹਦਾ ਕੋਈ ਹਿਸਾਬ ਦਊ? ਕੀ ਇਹਦਾ ਹਿਸਾਬ ਮੰਗਣ ਦਾ ਸਾਨੂੰ ਹੱਕ ਹੈ? ਕਿ ਸਾਡਾ ਹੱਕ ਸਿਰਫ ਡਾਂਗਾ ਖਾਣ ਦਾ, ਕਿ ਜੇ ਸਵਾਲ ਪੁੱਛੋਗੇ ਤਾਂ 100 ਗੰਢੇ ਵੀ ਖਾਓਗੇ ਤੇ ਡਾਂਗਾ ਵੀ ਖਾਓਗੇ? ਬਾਕੀ ਸੱਚ ਸਾਰੇ ਸਾਹਮਣੇ, ਔਰ ਮੈਂ ਤਾਂ ਦਿਖਾ ਰਿਹਾ ਕਿਉਂਕਿ ਸਾਡਾ ਫਰਜ਼ ਹੈ, ਪਰ ਜਿਹੜੇ ਇੱਥੋਂ ਲੰਘਦੇ ਆ ਉਹਨਾਂ ਸਾਰਿਆਂ ਨੂੰ ਨਜ਼ਰ ਆਉਂਦਾ। ਉਹ ਲੰਘਦੇ ਵੜਦੇ ਫੋਟੋਆਂ ਖਿੱਚ ਖਿੱਚ ਕੇ ਭੇਜੀ ਜਾਂਦੇ ਕਿ ਚਲਾਓ ਭਾਈ, ਤੁਸੀਂ ਸੱਚ ਦਿਖਾਓ। ਕੋਸ਼ਿਸ਼ ਹੈ, ਬਾਕੀ ਲੀਡਰ ਜਾਣਦੇ ਨੇ।